ਕੀ ਹੋਇਆ ਅੱਜ?
ਵੀਹ ਬਾਈ ਸਾਲ ਦੀ ਕੁੜੀ ਸੀ, ਮੇਰੀ ਫਰੈਂਡ ਸੀ, ਤੇ ਸੜਕ ਤੋਂ ਨਾ ਲੈਟਰਿੰਗ ਕਰਨ ਜਾ ਰਹੀ ਸੀ ਤੇ ਔਰ ਉਧਰੋਂ ਨਾ ਗੱਡੀ ਵਾਲਾ ਆਇਆ, ਗੱਡੀ ਵਾਲਾ ਮਾਰ ਕੇ ਇਹਨੂੰ ਛੁੱਟ ਕੇ ਗੱਬੇ ਸੜਕ ਦੇ ਵਿੱਚ ਸੁੱਟ ਕੇ ਚਲਾ ਗਿਆ। ਉਹਨੇ ਇਹਨੂੰ ਚੱਕਿਆ ਨਹੀਂ।
ਕਿਹੜੇ ਪਿੰਡ ਦੀ ਕਿਹੜੇ ਪਿੰਡ ਦੀ ਘਟਨਾ?
ਪਿੰਡ ਕਥਲੌਰ ਦੀ ਕੁੜੀ ਆ, ਉਹਦਾ ਨਾਂ ਸੋਨੀਆ ਤੇ ਉਹ ਜ- ਜੰਮੂ ਕੰਮ ਕਰਦੀ ਸੀਗੀ ਵਿਚਾਰੀ, ਉਹਦੇ ਸਿਰ ਤੇ ਘਰ ਚੱਲਦਾ ਸੀਗਾ ਤੇ ਅੱਜ ਉਹ ਕੁੜੀ ਨੂੰ ਐਕਸਪਾਇਰ ਕਰ ਦਿੱਤਾ।
ਹੁਣ ਕੀ ਮੰਗ ਕੀ ਹੈ ਇਸ ਲਈ?
ਕਿ ਜਿਹੜੇ ਦੋ ਬੰਦੇ ਆ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏ।
ਭਾਈ, ਕੀ ਗੱਲ ਕੀ ਹੋਈ?
ਸਰ, ਇੱਥੇ ਸਹੀ ਮੈਨੇ ਨਾ ਇੱਥੇ ਨਸ਼ਾ ਬਹੁਤ ਤੁਹਾਡੇ ਪਿੰਡ ਕਥਲੌਰ ਦੇ ਵਿੱਚ। ਰਾਤ ਦਾ ਟਾਈਮ ਨਹੀਂ ਕੋਈ ਇੱਥੇ, ਟਰੱਕਾਂ ਦਾ ਟਾਈਮ, ਰੇਤਿਆਂ ਦਾ, ਟਰਾਲੀਆਂ ਦਾ ਟਾਈਮ ਨਹੀਂ ਕੋਈ, ਠੀਕ ਹੈ ਜੀ। ਇੱਥੇ ਥੋੜੇ ਦਿਨ ਦੇ ਵਿੱਚ, ਦੋ ਚਾਰ ਦਿਨ ਦੇ ਵਿੱਚ ਇੱਥੇ ਕੁੜੀ ਦਾ ਵੀ ਹਾਦਸਾ ਹੋ ਗਿਆ ਸੀ ਤੇ ਇਹ ਥੋੜਾ ਛੋਟਾ ਬੱਚਾ ਹੈ ਤੇ ਇਹਦਾ ਦੇਖੋ ਮਾਂ ਪਿਓ ਦੇਖੋ ਕਿੱਦਾਂ ਰੋਏ ਕਰਦੇ, ਬਿਲਕੇ ਲੱਗਦੇ ਆ ਤੇ ਥੋੜਾ ਹਿਸਾਬ ਦਿੱਤਾ ਜਾਏ।
ਕੀ ਗੱਲ ਗੱਲ ਕੀ ਅੱਜ ਕੀ ਗੱਲ ਹੋਈ ਹੈ?
ਇਹ ਟਰਾਲੀ ਬਾ- ਟਰਾਲੀ ਦਾ ਬਾਹਰ ਟਰਾਲੀ ਮਾਰ ਕੇ ਤੇ ਚਲ ਗਿਆ ਵਾ ਬੱਚੇ ਨੂੰ।
ਕਿੰਨੇ ਸਾਲ ਦੀ ਹੈ ਕੁੜੀ ਭਾਈ?
ਇਹ ਬਾਈ ਹੋਣੀ ਹੈ, ਮੈਂ ਨਾ ਬਾਈ ਤੇਈ ਸਾਲ ਦੀ ਹੋਣੀ ਹੈ।
ਹੁਣ ਕੀ ਮੰਗ ਕੀ ਕਰ ਰਹੇ ਹੋ?
ਮੰਗ ਇਹੀ ਹੈ ਤੇ ਜਿੰਨ ਚਿਰ ਨਹੀਂ ਨਾ ਆਂਦਾ, ਉਹਨੇ ਚਿਰ ਅਸੀਂ ਜਾਣ ਨਹੀਂ ਦਾ, ਜਾਮ ਨਹੀਂ ਖੋਲਣਾ ਸਾਰਾ ਅਸੀਂ। ਮੁੰਡੇ ਨੂੰ ਪੇਸ਼ ਕਰੋ, ਮੁੰਡਾ ਪੇਸ਼ ਕਰੋ ਜਿਹੜਾ ਜਿਹਨੇ ਮੁੰਡੇ ਨੇ ਮਾਰ ਕੇ ਇੱਥੇ ਸੁੱਟਿਆ, ਠੀਕ ਹੈ।